ਅੱਜ ਮੈਂ ਗੱਲ ਕਰਨਾ ਚਾਹੁੰਦਾ ਜਿਹੜਾ ਬਹੁਤ ਦਿਨਾਂ ਤੋਂ ਮੁੱਦਾ ਚੱਲਦਾ ਆ ਵੀ ਕਬੱਡੀ ਵਿੱਚ ਡਰੱਗ ਆ। ਲੱਖੇ ਸਿਧਾਣੇ ਨੇ ਬਹੁਤ ਮਾੜਾ ਚੰਗਾ ਬੋਲਿਆ ਕਬੱਡੀ ਨੂੰ ਵੀ ਕਬੱਡੀ 'ਚ ਆਹ ਇੱਦਾਂ, ਆਹ ਟੀਕਾ ਲੱਗਦਾ, ਉਹ ਟੀਕਾ ਲੱਗਦਾ, ਇੱਦਾਂ ਹੁੰਦਾ। ਸਾਡੇ ਸੀਨੀਅਰ ਪਲੇਅਰਾਂ ਨੂੰ ਵੀ ਬਹੁਤ ਗਲਤ ਬੋਲਿਆ ਇਹਨੇ ਅਤੇ ਮੈਂ ਇਹਨੂੰ ਜਵਾਬ ਦੇਣਾ ਚਾਹੁੰਦਾ ਵੀ ਪਤਾ ਨਹੀਂ ਤੂੰ ਕਿੱਥੇ ਕਬੱਡੀ ਖੇਡਦਾ ਰਿਹਾ, ਮੈਂ ਤਾਂ ਉੱਧਰ ਤੈਨੂੰ ਕਿਤੇ ਦੇਖਿਆ ਵੀ ਨਹੀਂ ਆ। ਤੂੰ ਫਰੀ ਦੀ ਬੱਲੇ ਬੱਲੇ ਲੈਣ ਨੂੰ ਬਦਨਾਮ ਜ਼ਰੂਰ ਕਰ ਰਿਹਾ, ਜੋ ਕਿ ਬਹੁਤ ਗਲਤ ਗੱਲ ਆ। ਅਤੇ ਕਬੱਡੀ 'ਚ ਟੀਕੇ ਲਾ ਕੇ ਖੇਡਦੇ ਹੁੰਦੇ ਵੀ ਇੱਕ ਦੋ ਸਾਲ ਹੀ ਖੇਡਦੇ ਫਿਰ ਤਾਂ। ਹੁਣ ਪਲੇਅਰਾਂ ਨੂੰ, ਮੰਗੀ ਭਾਜੀ ਹੁਣਾਂ ਨੂੰ ਵੀਹ ਵੀਹ ਸਾਲ ਹੋ ਗਏ ਆ, Sultan ਵਰਗਿਆਂ ਨੂੰ ਪੰਦਰਾਂ ਤੋਂ ਜ਼ਿਆਦਾ ਹੀ ਚਿਰ ਹੋ ਗਿਆ ਖੇਡਦਿਆਂ ਨੂੰ। ਇੰਨੇ ਹੋਰ ਵੀ ਪਲੇਅਰ ਇੰਨੇ ਲੰਮੇ ਸਮੇਂ ਤੱਕ ਕੋਈ ਵੀ ਡਰੱਗ ਕਰਕੇ, ਮੈਨੂੰ ਲੱਗਦਾ ਨਸ਼ਾ ਕਰਕੇ ਨਹੀਂ ਖੇਡ ਸਕਦਾ ਵੀ। ਅਤੇ ਮੈਂ ਇਹੋ ਹੀ ਚਾਹੁੰਦਾ ਵੀ ਵੀ ਜੇ ਤਾਂ ਤੁਹਾਡੇ ਤੋਂ ਕੋਈ ਪ੍ਰੂਫ ਆ, ਤੁਸੀਂ ਕੋਈ ਗੱਲ ਕਰੋ। ਜੇ ਤੁਹਾਡੇ ਤੋਂ ਕੋਈ ਪ੍ਰੂਫ ਹੀ ਨਹੀਂ, ਤੁਸੀਂ ਬਿਨਾਂ ਹੀ ਮੂੰਹ ਚੱਕ ਕੇ ਇੰਟਰਵਿਊਆਂ 'ਤੇ ਆ ਕੇ ਕਹਿਣ ਲੱਗ ਪੈਂਦੇ ਆ ਵੀ ਕਬੱਡੀ ਵਾਲੇ ਨਸ਼ਾ ਕਰਦੇ ਆ, ਆਹ ਟੀਕਾ ਲਾਉਂਦੇ ਆ, ਆਹ ਟੀਕਾ ਲਾਉਂਦੇ ਆ। ਮਤਲਬ ਤੁਹਾਨੂੰ ਹੀ ਜ਼ਿਆਦਾ ਪਤਾ ਹੋ ਗਿਆ, ਸਾਡੀਆਂ ਫੈਮਲੀਆਂ, ਅਸੀਂ ਘਰੋਂ ਜਾਂਦੇ ਹਾਂ, ਉਹਨਾਂ ਨੂੰ ਤਾਂ ਮਤਲਬ ਕੁਛ ਪਤਾ ਹੀ ਨਹੀਂ ਵੀ ਇਹ ਹੁੰਦੇ ਹੀ ਕੌਣ ਆ, ਨਾ ਇਹਨਾਂ ਤੋਂ ਕੋਈ ਅਹੁਦਾ ਆ, ਨਾ ਇਹ ਕੁਛ ਹੈਗੇ ਹੀ ਆ। ਇੱਕ ਬੰਦੇ ਦਾ ਹੁੰਦਾ ਕਿਸੇ ਦਾ ਕਿਰਦਾਰ ਵੀ ਆਪਣੇ ਤੋਂ ਕੋਈ ਆਪਾਂ ਨੂੰ ਆਨਸਰ ਕਰਦਾ ਅਤੇ ਆਪਾਂ ਉਹਦਾ ਜਵਾਬ ਦੇ ਸਕਦੇ ਹਾਂ। ਸਾਡੇ ਸੀਨੀਅਰ ਪਲੇਅਰ ਆ, ਉਹ ਸਾਨੂੰ ਕੋਈ ਗੱਲ ਕਹਿਣ ਵੀ ਕਬੱਡੀ 'ਚ ਨਸ਼ਾ ਆ ਜਾਂ ਇੱਦਾਂ ਆ, ਫਿਰ ਆਪਾਂ ਚਲੋ ਉਹਨਾਂ ਨੂੰ ਜਵਾਬ ਦੇ ਸਕਦੇ, ਪਰ ਇਹਨਾਂ ਨੂੰ ਆਪਾਂ ਜਵਾਬ ਦੇ ਕੇ ਕਰਨਾ ਹੀ ਕੀ ਆ ਨਾ। ਇਹ ਇੰਨਾ ਹੱਕ ਹੀ ਨਹੀਂ ਰੱਖਦੇ ਵੀ ਇਹਨਾਂ ਨੂੰ ਆਪਾਂ ਕੋਈ ਇੱਦਾਂ ਦਾ ਜਵਾਬ ਦਈਏ। ਪਰ ਚੱਕਰ ਹੁਣ ਇੰਨੇ ਲੋਕੀ ਜੁੜੇ ਆ ਕਬੱਡੀ ਨਾਲ, ਇਹ ਸਾਡੇ ਸੀਨੀਅਰ ਪਲੇਅਰਾਂ ਨੂੰ, ਮੰਗੀ ਭਾਜੀ ਹੁਣਾਂ ਨੂੰ, Sultan ਹੁਣਾਂ ਨੂੰ, ਸੰਦੀਪ ਭਾਜੀ ਹੁਣਾਂ ਨੂੰ, ਬਿੱਟੂ ਭਾਜੀ ਹੁਣਾਂ ਨੂੰ ਵੀ ਗਲਤ ਬੋਲਿਆ, ਵੀ ਕਿੰਨੀ ਇਹਦੇ ਲਈ ਗਲਤ ਗੱਲ ਆ ਨਾ। ਉਹਨਾਂ ਨੇ ਤਾਂ ਕਬੱਡੀ ਨੂੰ ਇੰਨਾ ਦਿੱਤਾ ਆ। ਹੁਣ ਮੰਗੀ ਭਾਈ ਨੇ, ਅਸੀਂ ਆ, ਅਸੀਂ ਮਿਡਲ ਕਲਾਸ ਫੈਮਿਲੀ ਚੋਂ ਸੀਗੇ, ਮੰਗੀ ਭਾਜੀ ਉਹਨਾਂ ਨੇ ਸਾਡਾ ਸਾਥ ਦਿੱਤਾ, ਹੁਣ ਅੱਜ ਅਸੀਂ ਵੀ ਕਿੱਥੇ ਤੱਕ ਆ ਗਏ ਹਾਂ। ਵੀ ਉਸ ਭਾਈ ਦੀ ਤਾਂ ਕਬੱਡੀ ਨੂੰ ਇੰਨੀ ਦੇਣ ਆ, ਮੈਂ ਆ, ਮੈਨੂੰ ਲੱਗਾ ਮੇਰੇ ਤੋਂ ਇਲਾਵਾ ਸੌ ਪਲੇਅਰ ਤੋਂ ਵੱਧ ਹੀ ਹੋਣਾ ਹੋਰ ਵੀ ਜਿਹੜਾ ਵੀ ਕਬੱਡੀ ਵਿੱਚ ਭਾਈ ਦਾ ਕਰਕੇ ਆਇਆ, ਉਹਨੇ ਚਲੋ ਚਾਰ ਪੈਸੇ ਕਮਾਏ, ਨਹੀਂ ਤਾਂ ਅਸੀਂ ਅੱਜ ਨੂੰ ਖਰੇ ਕਿਤੇ ਦਿਹਾੜੀਆਂ ਲਾਉਂਦੇ ਹੋਣੇ, ਅੱਜ ਅਸੀਂ ਵਧੀਆ ਲਾਈਫ ਬਤੀਤ ਕਰਦੇ ਪਏ ਹਾਂ ਨਾ। ਅਤੇ ਉਹ ਉਹਨਾਂ ਨੂੰ ਹੀ ਮਾੜਾ ਕਹੀ ਜਾਂਦਾ, ਉਹਦੀ ਆਪ ਤਾਂ ਕਿਤੇ ਕੋਈ ਦੇਣ ਹੈ ਨਹੀਂ ਕਾਸੇ ਚੀਜ਼ 'ਚ ਵੀ। ਅਤੇ ਜੇ ਇਹਨਾਂ ਦੀ ਦੇਣ ਹੈਗੀ ਕਬੱਡੀ ਵਿੱਚ ਜਾਂ ਹੋਰ ਵੀ, ਹੁਣ ਮੰਗੀ ਭਾਈ ਇਕੱਲੀ ਕਬੱਡੀ ਵਿੱਚ ਨਹੀਂ, ਹੋਰ ਵੀ ਮੁੱਦਿਆਂ 'ਤੇ ਦਿੱਲੀ ਧਰਨੇ 'ਤੇ ਵੀ ਇੰਨਾ ਚਿਰ ਰਿਹਾ, ਹੋਰ ਵੀ ਆਸੇ ਪਾਸੇ ਪਿੰਡਾਂ 'ਚ ਉਹਦੇ ਪੁੱਛ ਕੇ ਆਪਾਂ ਨੂੰ ਪਤਾ ਲੱਗਦਾ ਵੀ ਉਹ ਵੀ ਕਿੰਨਾ ਕਰਦਾ ਸਾਰਿਆਂ ਦਾ। ਅਤੇ ਇਹ ਬੰਦਾ ਉੱਠ ਕੇ ਉਹਨਾਂ ਨੂੰ ਮਾੜਾ ਬੋਲੀ ਜਾਂਦਾ, ਅਤੇ ਸੰਦੀਪ ਭਾਈ ਨੂੰ ਵਿੱਚੇ, Sultan ਨੂੰ, ਬਿੱਟੂ ਭਾਈ ਨੂੰ ਵਿੱਚੇ, ਜੋ ਕਿ ਇਸ ਟਾਈਮ ਆਪਾਂ ਨੂੰ ਉਹਨਾਂ ਬਾਰੇ ਤਾਂ ਬੋਲਣਾ ਹੀ ਨਹੀਂ ਚਾਹੀਦਾ, ਉਸ ਦੁਨੀਆ 'ਚ ਹੈ ਵੀ ਨਹੀਂ ਗੇ, ਉਹਨਾਂ ਨੂੰ ਵੀ ਜਿੱਦਾਂ ਗਲਤ ਕਹੀ ਜਾਂਦਾ, ਕਿੰਨੀ ਇਹਦੇ ਲਈ ਮਾੜੀ ਗੱਲ ਆ ਨਾ। ਅਤੇ ਸੁਣ ਕੇ ਬਹੁਤ ਦੁੱਖ ਲੱਗਾ, ਜਿੱਦਾਂ ਬਹੁਤ ਬੈਡ ਫੀਲ ਹੋਇਆ।
ਇੱਦਾਂ ਉੱਤੋਂ ਇੰਟਰਵਿਊ ਵਾਲਿਆਂ ਨੂੰ ਵੀ ਮੈਨੂੰ ਲੱਗਦਾ ਵੀ ਉਹਨਾਂ ਨੇ ਇੰਟਰਵਿਊ ਕਰਨੀ ਚਾਹੀਦੀ ਜਿਹਨਾਂ ਤੋਂ ਕੋਈ ਸਬੂਤ ਆ। ਜਿਹੜੇ ਆ ਸਬੂਤ ਚੱਕ ਕੇ ਚਾਰ ਟੀਕੇ ਇਕੱਠੇ ਕਰੀ ਜਾਂਦਾ ਵੀ ਆਹ ਦੇ ਇੱਦਾਂ ਆ, ਉੱਦਾਂ ਆ, ਇੱਦਾਂ ਤਾਂ ਕੱਲ੍ਹ ਨੂੰ ਕੋਈ ਵੀ ਉੱਠ ਕੇ ਕਹਿ ਦੂਗਾ। ਉੱਦਾਂ ਦੇ ਉਹ ਇੰਟਰਵਿਊ ਕਰਨ ਵਾਲੇ ਵੀ ਚੱਕ ਕੇ ਇੰਟਰਵਿਊ ਕਰਨ ਲੱਗ ਪੈਂਦੇ ਆ ਵੀ ਜੇ ਵੀ ਕਰਨੀ ਕਿ ਤੂੰ ਚਾਹੇ ਬੰਦੇ ਦੀ ਕਰੋ ਵੀ ਹਾਂ, ਜਿਹੜਾ ਸਾਡਾ ਕੋਈ ਕਬੱਡੀ ਖੇਡਿਆ, ਕੋਈ ਕੋਚ ਆ, ਵੀ ਕੋਈ ਸਾਡਾ ਸੀਨੀਅਰ ਪਲੇਅਰ ਆ ਜਿਹਨੂੰ ਇਸ
Jeevay Kabaddi ਦੇਖਦੇ ਹੋਏ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਦੋਸਤੋ, ਜਿੱਦਾਂ ਕਿ ਤੁਸੀਂ ਸੁਣ ਹੀ ਲਿਆ, Jagga Chitti ਬਾਈ ਨੇ ਲੱਖੇ ਸਿਧਾਣੇ ਨੂੰ ਬਿਲਕੁਲ ਸਹੀ ਬੋਲਿਆ ਕਿ ਉਸ ਨੂੰ ਕੋਈ ਵੀ ਹੱਕ ਨਹੀਂ ਕਬੱਡੀ ਨੂੰ ਮਾੜਾ ਕਹਿਣ ਦਾ, ਕਿਉਂਕਿ ਕਬੱਡੀ ਸਾਡੇ ਹਿਰਦੇ ਸਾਡੇ ਹਿਰਦੇ ਵਲੂੰਧਰੇ ਜਾਂਦੇ ਹਨ ਜਦੋਂ ਕਬੱਡੀ ਨੂੰ ਕੋਈ ਮਾੜਾ ਬੋਲਦਾ ਹੈ। ਪਰ ਜੇ ਆਪਾਂ ਲੌਜੀਕਲੀ ਗੱਲ ਕਰੀਏ, ਉਸਨੇ ਬਹੁਤ ਵੱਡੇ ਆਰੋਪ ਲਾਏ ਹਨ, ਜਿੱਦਾਂ ਕਿ ਉਸਨੇ ਮੰਗੀ ਬੱਗੇ 'ਤੇ ਆਰੋਪ ਲਾਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਬੀਪ ਲਗਾ ਦਿੱਤੀ ਸੀ। ਉਹਨੇ ਕਿਹਾ ਕਿ ਮੰਗੀ ਨੇ ਦੁੱਲਾ ਬੱਗਾ 'ਤੇ ਗੋਲੀਆਂ ਚਲਵਾਈਆਂ, ਮੰਗੀ ਹੀ ਗੈਂਗਸਟਰਾਂ ਨੂੰ ਲੈ ਕੇ ਆਇਆ। ਇੰਨੇ ਵੱਡੇ ਆਰੋਪ ਅਸਹਿਯੋਗ ਨੇ, ਕਿਉਂਕਿ ਸਾਡੇ ਮਾਂ ਖੇਡ ਖੇਡ ਕਬੱਡੀ ਦੇ ਇਹ ਬਹੁਤ ਵੱਡੇ ਮੱਲ ਨੇ। ਸੰਦੀਪ ਨੰਗਲੰਬੀਆਂ, bittu dugaal ਬਾਰੇ ਮਾੜਾ ਬੋਲਣਾ, Sultan ਬਾਰੇ, ਸੱਤੂ ਖਡੂਰ ਸਾਹਿਬ ਬਾਰੇ ਅਤੇ ਮਾਝੇ ਦੇ ਹੋਰ ਪਲੇਅਰਾਂ ਬਾਰੇ, ਸਾਜੀ ਸਕਰਪੁਰ ਫਰਿਆਦ ਵਰਗਿਆਂ ਬਾਰੇ, ਸਾਰਿਆਂ ਨੂੰ ਇਕਜੁੱਟ ਹੋ ਕੇ ਉਸਨੂੰ ਉਸਦਾ ਚੈਲੰਜ ਕਬੂਲ ਲੈਣਾ ਚਾਹੀਦਾ ਹੈ, ਤਾਂ ਜੋ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇ। ਨਹੀਂ ਤਾਂ ਕੱਲ੍ਹ ਨੂੰ ਇਸ ਦਾ ਦਿਲ ਹੋਰ ਪੈ ਜਾਣਾ ਹੈ ਅਤੇ ਇਹਨੇ ਅੱਗੇ ਹੋਰ ਵੀਡੀਓ ਪਾਉਣੀ ਜਾਂ ਕੋਈ ਹੋਰ ਉੱਠ ਕੇ ਆ ਜਾਵੇਗਾ, ਕਿਉਂਕਿ ਕਬੱਡੀ ਦੇ ਸਿਰ ਤੋਂ ਹੀ ਤਾਂ ਸਾਰਿਆਂ ਦੇ ਘਰ ਚੱਲਦੇ ਹਨ। ਲੱਖੇ ਵਰਗੇ ਗੈਂਗਸਟਰਾਂ ਨੇ ਤਾਂ, ਜਿੱਦਾਂ ਕਿ Jagga Chitti ਨੇ ਕਿਹਾ ਹੈ ਕਿ ਸੌ ਘਰ ਉਜਾੜਿਆ ਹੈ, ਅਤੇ ਮੰਗੀ ਵਰਗਿਆਂ ਨੇ ਸੌ ਘਰਾਂ।